ਗੱਲ ਲਿਖੀ ਹੋਈ ਹੈ ਜੀ ਕੁਲਦੀਪ ਕੰਡਿਆਰਾ ਨੇ ਕਿ ਧੀਆਂ ਦੇਣ ਖੂਨ ਹੱਸ ਕੇ, ਪੁੱਤ ਰੋ ਕੇ ਫੜਾਉਂਦੇ ਪਾਣੀ। ਬੜਾ ਮੌਕਾ ਵਧੀਆ ਹੁੰਦਾ ਸੀ, ਕਿਉਂਕਿ ਜਿਹੜੀਆਂ ਧੀਆਂ ਧਿਆਣੀਆਂ ਵਿਚਾਰੀਆਂ ਜਿਨ੍ਹਾਂ ਦੇ ਵਿਆਹ ਹੋ ਜਾਂਦੇ ਸੀ, ਉਹਨਾਂ ਨੂੰ ਸਾਉਣ ਦੇ ਮਹੀਨੇ ਮਿਲਣ ਦਾ ਮੌਕਾ ਮਿਲਦਾ ਸੀ। ਸੋ ਆਪਣੇ ਪਿਛੋਕੜ ਦੇ ਨਾਲ ਜੁੜ ਕੇ ਰਹਿਣਾ ਚਾਹੀਦਾ, ਆਪਣੀਆਂ ਜੜ੍ਹਾਂ ਇਹ ਨੇ, ਆਪਣਾ ਵਿਰਸਾ ਜਿਹੜਾ ਉਹਦੇ ਨਾਲ ਜੁੜ ਕੇ ਰਹਿਣਾ ਚਾਹੀਦਾ, ਤਾਂ ਹੀ ਅੱਗੇ ਆਪਾਂ ਚੰਗਾ ਸਮਾਜ ਸਿਰਜ ਪਾਵਾਂਗੇ।
कल्चर जो पंजाब का कल्चर है, जो गर्ल्स के लिए है स्पेशली, उसको हम रिप्रेजेंट करते हैं। बच्चे काफ़ी अच्छी अच्छी परफॉर्मेंसेस देते हैं, जैसे गिद्दा हो गया, bhangra हो गया, सोलो परफॉर्मेंसेस है। तो इसके थ्रू ये है कि हमारा जो कल्चर है हम इसको और ज़्यादा एक्सपेंड कर रहे हैं।
Ratancollege Mohali 'ਚ ਮੌਜੂਦ ਆ ਸੁਹਾਣੇ ਅੱਜ ਤੀਆਂ ਦਾ ਜਿਹੜਾ ਕਿ ਪ੍ਰੋਗਰਾਮ ਕਰਾਇਆ ਜਾ ਰਿਹਾ। ਕਰਮਜੀਤ ਅਨਮੋਲ ਇੱਥੇ ਪਹੁੰਚੇ ਨੇ। ਅਨਮੋਲ ਜੀ, ਬਹੁਤ ਬਹੁਤ ਸਵਾਗਤ।
Thank you ਜੀ।
ਕਿਵੇਂ ਦੇਖਦੇ ਹੋ ਤੀਆਂ ਦਾ ਤਿਉਹਾਰ? ਹਰੇਕ ਸਾਲ ਸਾਰੀਆਂ ਕੁੜੀਆਂ ਨੂੰ ਉਮੀਦ ਹੁੰਦੀ ਹੈ ਵੀ ਤੀਆਂ ਦਾ ਤਿਉਹਾਰ ਆਊਗਾ, ਅਸੀਂ ਮਤਲਬ ਇੰਜੋਏ ਕਰਾਂਗੇ।
ਜੀ ਬਿਲਕੁਲ ਜੀ, ਵੈਸੇ ਵੀ ਲਾਈਫ ਦੇ ਵਿੱਚ ਜਦੋਂ ਚੰਗੇ ਦਿਨ ਹੋਣ ਨਾ, ਤਾਂ ਬੰਦਾ ਕਹਿੰਦਾ ਵੀ ਤੀਆਂ ਵਰਗੇ ਦਿਨ ਲੰਘ ਰਹੇ ਨੇ। ਤੇ ਮੈਂ ਇਹੀ ਕਾਮਨਾ ਕਰਦਾ ਵੀ ਜਿੰਨੀਆਂ ਵੀ ਸਾਡੀਆਂ ਧੀਆਂ ਭੈਣਾਂ ਨੇ, ਸਭ ਦੇ ਹਰ ਇੱਕ ਦਿਨ ਤੀਆਂ ਵਰਗਾ ਹੋਵੇ, ਕਦੇ ਵੀ ਉਹਨਾਂ ਦੀ ਲਾਈਫ ਦੇ ਵਿੱਚ ਬੱਲੋ ਨਾ ਪਵੇ। ਸ਼ਾਇਦ ਤੁਹਾਨੂੰ ਬੱਲੋ ਦਾ ਪਤਾ ਨਹੀਂ ਹੋਣਾ, ਤੇ ਉਹ ਮੈਂ ਦੱਸਦਾ ਕਿ ਤੀਆਂ ਦਾ ਲਾਸਟ ਵਾਲਾ ਦਿਨ ਜਿਹੜਾ ਹੁੰਦਾ ਉਹ ਬੱਲੋ ਹੁੰਦੀ ਹੈ। ਵੀ ਹਮੇਸ਼ਾ ਤੀਆਂ ਲੱਗੀਆਂ ਰਹਿਣ ਤੇ ਹਮੇਸ਼ਾ ਸਾਡੀਆਂ ਧੀਆਂ ਭੈਣਾਂ ਇਦਾਂ ਹੀ ਖੁਸ਼ ਤੇ ਨੱਚਦੀਆਂ ਟੱਪਦੀਆਂ ਰਹਿਣ ਔਰ ਵੱਡੇ ਮੁਕਾਮਾਂ ਤੇ ਪਹੁੰਚਣ ਔਰ ਪੜ੍ਹ ਲਿਖ ਕੇ ਚੰਗੇ ਆਫੀਸਰਸ ਬਣਨ ਔਰ ਚੰਗਾ ਭਵਿੱਖ ਸਿਰਜਣ।
ਪਹੁੰਚੇ ਵੀ ਕੁੜੀਆਂ ਦੇ ਕਾਲਜ, ਨਰਸਿੰਗ ਕਾਲਜ ਹੈ, ਕਿਉਂਕਿ ਪੁਰਾਣਾ ਰੀਤੀ ਰਿਵਾਜਾਂ ਨੂੰ ਲੈ ਕੇ ਹੁਣ ਦੇ ਰੀਤੀ ਰਿਵਾਜਾਂ 'ਚ ਕਿੰਨਾ ਕੁ ਫਰਕ ਲੱਗਦਾ ਹੈ?
ਰੀਤੀ ਰਿਵਾਜ ਤਾਂ ਪੁਰਾਣੇ ਹੀ ਹੁੰਦੇ ਨੇ ਜੀ, ਨਵੇਂ ਤਾਂ ਕਿਹੜੇ ਰਿਵਾਜ ਹੁੰਦੇ ਨੇ? ਨਵੇਂ ਤਾਂ ਆਪੋ ਆਪਣੇ ਬਣਾਏ ਹੋਏ ਲੋਕ ਨੇ ਜਿਹੜੇ ਸਾਡੇ ਪੁਰਖਿਆਂ ਤੋਂ ਬਣੇ ਤੁਰੇ ਆ ਰਹੇ ਨੇ। ਤੇ ਕਿਉਂਕਿ ਬੜਾ ਮੌਕਾ ਵਧੀਆ ਹੁੰਦਾ ਸੀ, ਕਿਉਂਕਿ ਜਿਹੜੀਆਂ ਧੀਆਂ ਧਿਆਣੀਆਂ ਵਿਚਾਰੀਆਂ ਜਿਨ੍ਹਾਂ ਦੇ ਵਿਆਹ ਹੋ ਜਾਂਦੇ ਸੀ, ਉਹਨਾਂ ਨੂੰ ਸਾਉਣ ਦੇ ਮਹੀਨੇ ਮਿਲਣ ਦਾ ਮੌਕਾ ਮਿਲਦਾ ਸੀ, ਕਿਉਂਕਿ ਧੀਆਂ ਜਿਹੜੀਆਂ ਹੁੰਦੀਆਂ ਨੇ ਉਹ ਬਹੁਤ ਮਸਾਂ ਹੀ ਇਕੱਠੀਆਂ ਹੁੰਦੀਆਂ ਨੇ ਕਿਤੇ। ਇੱਕ ਤੀਆਂ ਦਾ ਹੀ ਤਿਉਹਾਰ ਹੈ ਜਿਹੜਾ ਉਹਨਾਂ ਨੂੰ ਇਕੱਠੀਆਂ ਕਰਦਾ। ਜਿਹੜੀਆਂ ਚਾਚੇ ਤਾਇਆਂ ਦੀਆਂ ਕੁੜੀਆਂ ਜਾਂ ਪਿੰਡ ਚੋਂ ਜਿਹੜੀਆਂ ਨਾਲ ਪੜ੍ਹੀਆਂ ਲਿਖੀਆਂ ਹੁੰਦੀਆਂ ਸੀ, ਉਹ ਇੱਕੋ ਇੱਕ ਜਿਹੜਾ ਮਹੀਨਾ ਸਾਉਣ ਦਾ ਹੁੰਦਾ ਸੀ, ਤੀਆਂ ਦਾ ਸਮਾਂ ਹੁੰਦਾ ਸੀ, ਜਦੋਂ ਇਕੱਠੀਆਂ ਬਹਿ ਕੇ ਦੁਬਾਰਾ ਫਿਰ ਆਪਣੇ ਦੁੱਖ ਸੁੱਖ ਕਰਦੀਆਂ ਸੀ, ਨੱਚਦੀਆਂ ਟੱਪਦੀਆਂ, ਹੱਸਦੀਆਂ ਖੇਡਦੀਆਂ ਸੀ। ਸੋ ਇਹ ਬੜਾ ਧੀਆਂ ਦੇ ਲਈ ਬੜਾ ਇਹ ਅਹਿਮੀਅਤ, ਕੁੜੀਆਂ ਦੇ ਲਈ ਬੜੀ ਅਹਿਮੀਅਤ ਵਾਲਾ ਤਿਉਹਾਰ ਹੈ ਜੀ।
ਕੀ ਦੇਖਦੇ ਹੋ ਵੀ ਜਿਵੇਂ ਪੰਜਾਬ ਦੇ ਵਿੱਚ ਆਪਾਂ ਕਹਿ ਦਈਏ ਵੀ ਧੀਆਂ ਨੂੰ ਅੱਗੇ ਵਧਾਉਣ ਵਾਸਤੇ ਉਹਨਾਂ ਲੋਕਾਂ ਨੂੰ ਕੀ ਮੈਸੇਜ ਦਓਗੇ ਜਿਹੜੇ ਧੀਆਂ ਨੂੰ ਕਹਿ ਦਈਏ ਵੀ ਪਿੱਛੇ ਪਿਛੜਾ ਸਮਝਦੇ ਨੇ? ਵੀ
ਮੈਂ ਤਾਂ ਇੱਕ ਬੜਾ ਵਧੀਆ ਗੱਲ ਲਿਖੀ ਹੋਈ ਹੈ ਜੀ ਕੁਲਦੀਪ ਕੰਡਿਆਰਾ ਨੇ ਕਿ ਧੀਆਂ ਦੇਣ ਖੂਨ ਹੱਸ ਕੇ, ਪੁੱਤ ਰੋ ਕੇ ਫੜਾਉਂਦੇ ਪਾਣੀ। ਵੀ ਧੀਆਂ ਬਹੁਤ ਚੰਗੀਆਂ ਹੁੰਦੀਆਂ ਨੇ, ਧੀਆਂ ਦਾ ਪਿਓਆਂ ਨਾਲ ਖਾਸ ਕਰਕੇ ਜ਼ਿਆਦਾ ਵਾਹ ਵਾਸਤਾ ਹੁੰਦਾ ਜਾਂ ਜ਼ਿਆਦਾ ਮੋਹ ਹੁੰਦਾ। ਮੈਂ ਤਾਂ ਇਹ ਕਹਿੰਦਾ ਹਰ ਇੱਕ ਦੀ ਧੀ, ਹਰ ਇੱਕ ਭੈਣ ਖੁਸ਼ੀ ਵਸੇ ਔਰ ਹਮੇਸ਼ਾ ਹਮੇਸ਼ਾ ਸੁੱਖ ਦੀ ਜ਼ਿੰਦਗੀ ਮਾਣਨ। ਕੌਮ ਆਪਣਾ ਪਿਛੋਕੜ ਭੁੱਲ ਜਾਂਦੀ ਹੈ, ਉਹ ਬਹੁਤ ਛੇਤੀ ਉਹਦਾ ਪਤਨ ਹੋ ਜਾਂਦਾ। ਸੋ ਆਪਣੇ ਪਿਛੋਕੜ ਦੇ ਨਾਲ ਜੁੜ ਕੇ ਰਹਿਣਾ ਚਾਹੀਦਾ, ਆਪਣੀਆਂ ਜੜ੍ਹਾਂ ਇਹ ਨੇ, ਆਪਣਾ ਵਿਰਸਾ ਜਿਹੜਾ ਉਹਦੇ ਨਾਲ ਜੁੜ ਕੇ ਰਹਿਣਾ ਚਾਹੀਦਾ, ਤਾਂ ਹੀ ਅੱਗੇ ਆਪਾਂ ਚੰਗਾ ਸਮਾਜ ਸਿਰਜ ਪਾਵਾਂਗੇ। ਮਿਹਰਬਾਨੀ।
ਸੋ ਬਿਲਕੁਲ ਦੇਖ ਸਕਦੇ ਹੋ ਇੱਥੇ ਜਿਹੜਾ ਕਿ ਤੀਆਂ ਦਾ ਮੇਲਾ ਕਰਾਇਆ ਜਾ ਰਿਹਾ ਆ, ਰੌਣਕ ਤੀਆਂ ਦੀ, ਰਤਨ professionalcollege ਸੋਹਾਣਾ ਵਿਖੇ। ਸੋ ਬਿਲਕੁਲ ਮੈਡਮ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਮੈਮ, ਕਿਵੇਂ ਦੇਖਦੇ ਹੋ ਅੱਜ ਜਿਹੜਾ ਕਿ ਤੀਆਂ ਦਾ ਮੇਲਾ ਕਰਾਇਆ ਜਾ
सर, बहुत अच्छा है। हम हर साल सेलिब्रेट करते हैं Teej festival. As a Ratan group of college जो है, हम लोग बहुत अच्छे से सेलिब्रेट करते हैं। बच्चों को बहुत अच्छी अपॉर्चुनिटीज़ है, बच्चों को अच्छी अपॉर्चुनिटी मिलती है, सो that कि वो कल्चर, जो पंजाब का कल्चर है, जो गर्ल्स के लिए है स्पेशली, उसको हम रिप्रेजेंट करते हैं। बच्चे काफ़ी अच्छी अच्छी परफॉर्मेंसेस देते हैं, जैसे गिद्दा हो गया, bhangra हो गया, सोलो परफॉर्मेंसेस है। तो इसके थ्रू ये है कि हमारा जो कल्चर है, हम इसको और ज़्यादा एक्सपेंड कर रहे हैं एज अ गर्ल। सो ये हम बहुत अच्छे से सेलिब्रेट करते हैं। स्पेशली teej का हमारा ये होता है कि हम इस पर बहुत ज़्यादा प्रेफरेंस देते हैं, सो that कि हर किसी को अपॉर्चुनिटी मिले एज ए गर्ल कि वो इस चीज़ को सेलिब्रेट करे।
ਰਿਹਾ? ਸੋ ਬਿਲਕੁਲ ਜੁੜੇ ਰਹੋ summer news ਦੇ ਨਾਲ, ਹੋਰ ਪੰਜਾਬ ਦੀਆਂ ਵੱਖ-ਵੱਖ ਖਬਰਾਂ ਦੇ ਨਾਲ ਅਸੀਂ ਤੁਹਾਨੂੰ ਜਾਣੂ ਕਰਾਉਂਦੇ ਰਹਾਂਗੇ। ਕੈਮਰਾਮੈਨ ਸੰਦੀਪ ਦੇ ਨਾਲ ਹਰਜੀਤ ਮਠਾੜੂ ਦਾ summer news Mohali.